ਲਓ ਜੀ, ਦਰਖਾਸਤਾਂ ਤੁਸੀਂ ਬੜੀਆਂ ਸੁਣੀਆਂ ਹੋਣੀਆਂ। ਲੋਕ ਆਪਦੇ ਜ਼ਿਲ੍ਹੇ ਦੇ ਡੀਸੀ ਨੂੰ ਦਰਖਾਸਤ ਦਿੰਦੇ ਆ ਕਿ ਸਾਡਾ ਗਲੀ ਦੇ ਵਿੱਚ ਆਹ ਕੰਮ ਨਹੀਂ ਹੁੰਦਾ, ਸਾਡੀ ਗਲੀ ਨਹੀਂ ਬਣਦੀ, ਸਾਡਾ ਸੀਵਰੇਜ ਪੈਣ ਵਾਲਾ, ਸਾਡੀ ਆਹ ਕੰਮ ਨਹੀਂ ਹੁੰਦਾ। ਉਸ ਤੋਂ ਬਾਅਦ ਪਿੰਡ ਦੇ ਸਰਪੰਚ ਨੂੰ ਦਿੰਦੇ ਆ, ਉਸ ਤੋਂ ਬਾਅਦ ਐਮਐਲਏ, ਮੁੱਖ ਮੰਤਰੀਆਂ ਤੱਕ ਚਿੱਠੀਆਂ ਕੱਢਦੇ ਆ ਕਿ ਭਾਈ ਸਾਡੇ ਕੰਮ ਹੋਣੇ ਚਾਹੀਦੇ। ਪਰ ਇੱਕ ਨਵੇਂ ਤਰੀਕੇ ਦੀ ਦਰਖਾਸਤ ਤੁਹਾਡੇ ਸਾਹਮਣੇ ਸਕਰੀਨ ਤੇ ਹੈ। ਇਹ ਹੈਗੀ ਆ ਮਾਨਯੋਗ ਸਰਪੰਚ ਸਾਹਿਬ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤੀਹ ਸਾਲਾਂ ਦੇ ਨੌਜਵਾਨਾਂ ਦੇ ਵਿਆਹ ਨਾ ਹੋਣ ਸੰਬੰਧੀ। ਨੌਜਵਾਨ ਆਪਣੇ ਪਿੰਡ ਦੇ ਸਰਪੰਚ ਨੂੰ ਚਿੱਠੀ ਕੱਢਦੇ ਆ। ਚਿੱਠੀ ਬੜੀ ਹਾਸੋਹੀਣੀ ਹੈ, ਜਿੱਥੇ ਪਿਛਲੇ ਲੰਮੇ ਸਮੇਂ ਦੇ ਵਿੱਚ ਆਪਾਂ ਦੇਖਿਆ ਹੈ ਕਿ ਕੁੜੀਆਂ ਦੀ ਜੰਮਣ ਦਰ ਜਿਹੜੀ ਆ ਉਹ ਬੜੀ ਘਟ ਗਈ ਸੀ ਤੇ ਉਹ ਮੁੰਡੇ ਜਿਹੜੇ ਆ ਉਹ ਬਹੁਤ ਜ਼ਿਆਦਾ ਹੋ ਗਏ ਸੀ, ਕਿਉਂਕਿ ਲੋਕ ਕੁੜੀਆਂ ਜੰਮਣਾ ਪਸੰਦ ਨਹੀਂ ਕਰਦੇ ਸੀਗੇ। ਸਮਾਜ ਸਾਡਾ, ਸਿਸਟਮ ਸਾਡਾ ਐਸਾ ਹੋ ਗਿਆ ਕਿ ਭਰੂਣ ਹੱਤਿਆ ਵੱਧ ਗਈ ਸੀ, ਪਰ ਹੁਣ ਇਹ ਰੇਸ਼ੋ ਜਿਹੜੀ ਆ ਉਹ ਘਟ ਗਈ ਹੈ। ਤਾਂ ਆਹ ਚਿੱਠੀ ਨੇ ਹੋਰ ਚਿੰ- ਚਿੰਤਾ ਜਿਹੜੀ ਆ ਉਹ ਖੜੀ ਕਰ ਦਿੱਤੀ ਆ। ਕਹਿੰਦੇ ਆ ਕਿ ਬੇਨਤੀ ਕੀਤੀ ਜਾਂਦੀ ਹੈ, ਅਸੀਂ ਤੀਹ ਸਾਲਾ ਨੌਜਵਾਨ ਆਪਣੇ ਵਿਆਹ ਕਰਾਉਣੇ ਚਾਹੁੰਦੇ ਹਾਂ, ਸਾਨੂੰ ਕੋਈ ਰਿਸ਼ਤਾ ਨਹੀਂ ਕਰਦਾ, ਅਸੀਂ ਬਹੁਤ ਦੁਖੀ ਹਾਂ, ਸਾਨੂੰ ਸਾਰੇ ਲੋਕ ਛੜੇ ਕਹਿ ਕੇ ਤੰਗ ਕਰਦੇ ਆ। ਅਸੀਂ ਸਾਰੇ ਇਹ ਬੇਨਤੀ ਸਮੂਹ ਪੰਚਾਇਤ ਤੇ ਸਰਪੰਚ ਬਾਦਲ ਸਿੰਘ ਹਿੰਮਤਪੁਰਾ ਨੂੰ ਕਰਦੇ ਹਾਂ, ਸਾਡੇ ਲਈ ਜਲਦੀ ਤੋਂ ਜਲਦੀ ਰਿਸ਼ਤੇ ਲੱਭ ਕੇ ਵਿਆਹ ਕਰਾਏ ਜਾਣ। ਲਓ ਵੀ ਸਰਪੰਚਾਂ ਨੂੰ ਹੁਣ ਵਿਆਹ ਵੀ ਕਰਾਉਣੇ ਪੈਣੇ ਆ, ਧਿਆਨ ਦੇ ਲਓ ਸਾਰੇ ਪੰਜਾਬ ਦੇ ਸਰਪੰਚ। ਪਿੰਡਾਂ ਦੇ ਕਹਿੰਦੇ ਵੀ ਜੇ ਤੁਸੀਂ ਸਾਡੇ ਵਿਆਹ ਕਰੋਗੇ, ਪਿੰਡ ਦੇ ਵੋਟਰਾਂ ਦੀ ਗਿਣਤੀ ਵੱਧ ਜਾਊਗੀ, ਤੁਹਾਨੂੰ ਵੀ ਸੌਖਾ ਹੋ ਜਾਊਗਾ। ਕਹਿੰਦਾ ਪਿੰਡ ਦੇ ਕੰਮ ਤਾਂ ਹੁੰਦੇ ਰਹਿੰਦੇ ਆ, ਪਰ ਸਾਡੇ ਵੱਲੇ ਪਹਿਲਾਂ ਧਿਆਨ ਦਿਓ ਪਹਿਲ ਦੇ ਆਧਾਰ ਤੇ। ਅਸੀਂ ਸਰਪੰਚ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਤਿੱਖਾ ਸੰਘਰਸ਼ ਕਰਾਂਗੇ ਤੇ ਇਹ ਲਹਿਰ ਪੂਰੇ ਪੰਜਾਬ ਵਿੱਚ ਛੇੜ ਦਿੱਤੀ ਜਾਊਗੀ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਸਾਡਾ ਕੋਈ ਹੱਲ ਕੀਤਾ ਵਾ- ਜਾਵੇ, ਨਹੀਂ ਤਾਂ ਅਸੀਂ ਸਰਕਾਰ ਜਿਹੜੀ ਆ ਉਹ ਨਤੀਜੇ ਭੁਗਤਣ ਲਈ ਤਿਆਰ ਰਵੇ, ਸਾਡੇ ਵੱਲ ਜ਼ਰੂਰੀ ਧਿਆਨ ਦਿੱਤਾ ਜਾਵੇ, ਧੰਨਵਾਦੀ ਹੋਵਾਂਗੇ। ਆਪ ਦੇ ਸ਼ੁਭ ਚਿੰਤਕ ਸਮੂਹ ਨੌਜਵਾਨ ਪਿੰਡ ਹਿੰਮਤਪੁਰਾ। ਥੱਲੇ ਦਸਤਖਤ ਕੀਤੇ ਹੋਏ ਤੁਸੀਂ ਦੇਖ ਸਕਦੇ ਹੋ, ਉਦੋਂ ਥੱਲੇ ਇੱਕ ਮੋਹਰ ਵੀ ਲੱਗੀ ਹੈ ਸ਼ਰਮਾ ਕੰਪਿਊਟਰ ਦੀ। ਤਾਂ ਇਹ ਚਿੱਠੀ ਜਿਹੜੀ ਹੈ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਦੇ ਉੱਤੇ, ਕਈ ਚੈਨਲਾਂ ਦੇ ਉੱਤੇ ਵੀ ਚੱਲ ਗਈ। ਹੁਣ ਇਹ ਮਜ਼ਾਕ ਨਾਲ ਪਾਈ ਹੈ ਜਾਂ ਇਹ ਵਾਕਈ ਹਿੰਮਤਪੁਰਾ ਦੇ ਵਿੱਚ ਐਸੀ ਪ੍ਰੋਬਲਮ ਹੈਗੀ ਆ? ਭਾਈ ਧਿਆਨ ਦੇਣ ਦੀ ਲੋੜ ਆ। ਪਿੰਡ ਦੇ ਸਰਪੰਚ ਸਾਹਿਬ ਨੂੰ ਅਸੀਂ ਵੀ ਕਹਿੰਦੇ ਆ ਕਿ ਇੰਨੇ ਛੜੇ ਤੁਸੀਂ ਨਹੀਂ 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 ਛੜੇ ਨਹੀਂ, ਇੰਨੇ ਨੌਜਵਾਨ ਤੁਹਾਡੇ ਪਿੰਡ ਦੇ ਵਿੱਚ ਹਜੇ ਵਿਆਹੇ ਨਹੀਂ ਗਏ। ਜ਼ਰੂਰ ਇੱਕ ਵੱਡੇ ਪੱਧਰ ਦੇ ਉੱਤੇ ਮੁਹਿੰਮ ਛੇੜਨ ਦੀ ਲੋੜ ਆ। ਪਿੰਡ ਦੇ ਵਿੱਚ ਇਸ਼ਤਿਹਾਰ ਜਿਹੜਾ ਹੈਗਾ ਉਹ ਪੰਜਾਬ ਦੇ ਅਖਬਾਰਾਂ 'ਚ ਕਢਾਓ ਕਿ ਸਾਡੇ ਪਿੰਡ 'ਚ ਮੁੰਡੇ ਇੰਨੇ ਪੜ੍ਹੇ ਲਿਖੇ ਆ, ਉਹਨਾਂ ਨੂੰ ਰਿਸ਼ਤੇ ਜ਼ਰੂਰ ਕਰੋ। ਮੈਨੂੰ ਲੱਗਦਾ ਹੈ ਕਿ ਮਸਲਾ ਛੇਤੀ ਹੱਲ ਹੋ ਜਾਊਗਾ।